ਜੀ, ਸੋ 400 ਜਿਹੜੇ 8 ਮਕਾਨ ਨੇ, ਕੱਚੇ ਘਰ ਨੇ ਸਿਰਫ ਖਰੜ ਸ਼ਹਿਰ ਦੇ, ਅਸੀਂ 2.5 ਲੱਖ ਰੁਪਇਆ ਹਰ ਜਿਹੜਾ ਪਰਿਵਾਰ ਨੂੰ ਹੈ ਉਹ ਅੱਜ ਉਹਨਾਂ ਨੂੰ ਸੌਂਪਿਆ ਗਿਆ, ਉਹਨਾਂ ਦੇ ਪੱਤਰ ਸੌਂਪੇ ਗਏ ਨੇ, ਜਿਹਦੇ 'ਚ ਸੈਂਟਰ ਤੇ ਪੰਜਾਬ ਸਰਕਾਰ ਦੇ ਦੋਵਾਂ ਦੇ ਯੋਗਦਾਨ ਦੇ ਨਾਲ ਉਹਨਾਂ ਦੇ ਜਿਹੜੇ ਕੱਚੇ ਮਕਾਨ ਬਣਾਏ ਜਾ ਰਹੇ ਨੇ। ਖਰੜ ਹਲਕੇ ਵਿੱਚ ਜੀ ਅਸੀਂ ਪਿੱਛੇ ਜੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਚੈੱਕ ਨੇ ਕੱਚੇ ਮਕਾਨਾਂ ਦੇ ਵੰਡੇ ਸੀ ਤੇ ਸ਼ਹਿਰ 'ਚ ਬੜੀ ਵੱਡੀ ਮੰਗ ਸੀ ਕੱਚੇ ਮਕਾਨਾਂ ਦੀ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਤੇ ਮੇਰੇ ਖਿਆਲ 'ਚ ਕਾਫੀ ਵੱਡੀ ਗਿਣਤੀ ਹੈ, 10 ਕਰੋੜ ਤੋਂ ਉੱਪਰ ਦੀ ਜਿਹੜੀ ਰਾਸ਼ੀ ਹੈ ਉਹ ਜਾਰੀ ਕੀਤੀ ਗਈ ਹੈ ਕੱਚੇ ਮਕਾਨਾਂ ਵਾਸਤੇ। ਤੇ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ ਇਸ ਉੱਪਰ। ਲੋਕਾਂ ਦੇ ਵਿੱਚ ਜਿਹੜੀ ਰਾਹਤ ਹੈ, ਲੋਕਾਂ ਨੂੰ ਬੜੀ ਸਮੱਸਿਆ ਸੀ ਜੀ ਬਾਰਿਸ਼ਾਂ ਦੇ ਵਿੱਚ, ਬਹੁਤ ਸਾਰਿਆਂ ਦੇ ਜਿਹੜੇ ਸਾਡੇ ਕੋਲ ਪਰਸਨਲੀ ਵੀ ਕਿੰਨੀਆਂ ਸਮੱਸਿਆਵਾਂ ਤਾਂ ਮੇਰੇ ਕੋਲ ਹੀ ਆਈਆਂ ਨੇ ਕਿ ਸਾਡਾ ਮਕਾਨ ਹੈ, ਛੱਤ ਖਰਾਬ ਹੋਈ ਹੋਈ ਹੈ, ਘਰ ਢਹਿਣ ਵਾਲਾ ਹੈ। ਤੇ ਮੈਨੂੰ ਬੜੀ ਇਸ ਤਰ੍ਹਾਂ ਰਾਹਤ ਮੈਨੂੰ ਖੁਦ ਨੂੰ ਵੀ ਮਿਲੀ ਹੈ ਤੇ ਲੋਕਾਂ ਨੂੰ ਵੀ ਜਿਹੜੀ ਰਾਹਤ ਮਿਲੀ ਹੈ ਜੀ।
ਖਰੜ ਹਲਕੇ 'ਚ ਹੋਰ ਵੀ ਘਰ ਹੈਗੇ ਆ ਬੇਘਰੇ ਜਾਂ ਕੱਚੇ ਵਾਲੇ, ਉਹਨਾਂ ਦੇ ਕੋਈ ਕੇਸਿਸ?
ਦੇਖੋ, ਸਾਡੇ ਕੋਲ ਜਿੰਨੇ ਕੇਸਸ ਆਇਡੈਂਟੀਫਾਈ ਹੋਏ ਸੀ 400 ਤੋਂ 500, ਉਹਦੇ 'ਚ ਅਸੀਂ 408 ਦੇ ਮਨਜ਼ੂਰੀ ਲੈ ਲਈ ਹੈ ਜੀ। ਮੇਰੇ ਖਿਆਲ 'ਚ ਇਹ 400 ਦੀ ਗਿਣਤੀ ਬੜੀ ਵੱਡੀ ਹੈ ਤੇ ਅੱਗੇ ਜਿਵੇਂ ਜਿਵੇਂ ਆਊਗੀ ਆਪਾਂ ਅੱਗੇ ਹੋਰ ਪ੍ਰਪੋਜ਼ਲ ਜਿਹੜੀਆਂ ਉਹ ਭੇਜਦੇ ਰਵਾਂਗੇ। ਆਪਾਂ ਆਪਣਾ ਕੰਮ ਕਰਨਾ ਜੀ, ਤੇ ਮੈਨੂੰ ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰਨਾ ਚਾਹਾਂ ਉਹ ਨਹੀਂ ਹੁੰਦਾ। ਜਿੰਨੇ ਵੀ ਕੰਮ ਮੈਂ ਸ਼ਹਿਰ ਵਾਸਤੇ ਲਿਆਉਣੇ, ਚਾਹੇ ਕਜੌਲੀ ਵਾਟਰ ਹੈ, ਚਾਹੇ ਐਸਟੀਪੀ ਦਾ ਪ੍ਰੋਜੈਕਟ, ਉਹ ਸਾਰੇ ਕੰਮ ਕਾਮਯਾਬ ਹੋ ਹੀ ਰਹੇ ਨੇ ਤੇ ਸ਼ਹਿਰ ਲੱਗੇ ਹੋਏ ਆ ਜੀ। ਬਹੁਤ ਸਾਰੀਆਂ ਜਿਹੜੀਆਂ ਸੜਕਾਂ ਦੀਆਂ ਲੋਕਾਂ ਨੂੰ ਸਮੱਸਿਆ।
ਕੀ ਸ਼ੇਅਰ ਹੈ ਜੀ ਇਹਦੇ ਵਿੱਚ ਸੈਂਟਰ ਦਾ ਔਰ ਸਟੇਟ ਦਾ ਤੁਹਾਡਾ?
ਇਹ 60-40 ਹੈ ਜੀ। ਹਾਂਜੀ।
ਪੰਜਾਬ ਸਰਕਾਰ ਦਾ ਕਿੰਨਾ ਪੈਸਾ?
40% ਜਿਹੜਾ ਪੰਜਾਬ ਸਰਕਾਰ।
ਕਿੰਨੀ ਅਮਾਉਂਟ ਹੈ?
ਇਹ ਆਵਾਸ ਯੋਜਨਾ ਮੈਡਮ ਯੋਜਨਾ ਦਾ ਪੂਰਾ ਨਾਂ ਕੀ ਹੈ?
4 ਕਰੋੜ 80 ਲੱਖ ਰੁਪਏ। ਸ਼ਹਿਰੀ ਵਿਕਾਸ ਯੋਜਨਾ।
ਸ਼ਹਿਰੀ ਵਿਕਾਸ।
ਹਾਂਜੀ।
ਪੀਐਮ ਆਵਾਸ ਤੋਂ ਹਟ ਕੇ ਹੈ?
ਉਹਦੇ ਨਾਲ ਹੀ ਜੀ ਪੰਜਾਬ ਸਰਕਾਰ ਜਿਹੜਾ ਯੋਗਦਾਨ ਪਾ।
ਨਹੀਂ, ਉਹੀ ਪੁੱਛ ਰਿਹਾ ਵੀ ਉਹਦੇ ਅੰਡਰ ਹੀ ਆ ਰਿਹਾ ਕਲੱਬ ਹੋ ਕੇ।
ਹਾਂਜੀ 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 ਹਾਂਜੀ।
ਠੀਕ ਹੈ, Thank you.
ਸੜਕਾਂ ਹੋ ਰਹੀਆਂ ਜੀ ਪਾਸ?
ਸੜਕਾਂ ਸ਼ਹਿਰ ਦੀਆਂ ਗੱਲ ਕਰ ਰਹੇ ਹਾਂ ਨਾ ਜੀ, ਸ਼ਹਿਰ ਦੀਆਂ ਸੜਕਾਂ ਤਾਂ ਮੇਰੇ ਖਿਆਲ 'ਚ ਆਪਾਂ 35 ਸੜਕਾਂ ਤਾਂ ਆਪਣੀਆਂ ਬਣ ਕੇ ਤਿਆਰ ਨੇ ਜੀ। ਪੰਜ ਦਾ ਅੱਜ ਮੈਂ ਉਦਘਾਟਨ ਕਰਨਾ ਹੈ ਤੇ ਇਹ ਬੜੀ ਸਪੀਡ ਦੇ ਨਾਲ ਜਿਹੜੀਆਂ ਬਣ ਰਹੀਆਂ। ਜਿੱਥੇ ਪਿੰਡਾਂ ਦੀਆਂ ਸੜਕਾਂ ਸਾਰੀਆਂ ਪਾਸ ਹੋ ਗਈਆਂ, ਪਿੰਡਾਂ ਵਾਲੇ ਲੋਕਾਂ ਨੂੰ ਮੈਂ ਵਧਾਈ ਦਿੰਦੀ ਹਾਂ। ਉੱਥੇ ਸਾਡੀਆਂ ਜਿਹੜੀਆਂ ਲਿੰਕ ਰੋਡਾਂ ਸੀ ਪਿੰਡਾਂ ਦੀਆਂ, ਬੜੀ ਟਾਈਮ ਦੀ ਮੰਗ ਸੀ, ਹੌਲੀ ਹੌਲੀ ਹੁਣ ਉਹ 6-8 ਮਹੀਨੇ 'ਚ ਬਣਨਗੀਆਂ। ਤੇ ਸ਼ਹਿਰ ਦੀ ਜਿਹੜੀ ਅਸੀਂ ਹੈਗੀ ਹੈ ਜੀ, ਉਹ ਬੜਾ ਅਸੀਂ ਸਪੀਡ ਨਾਲ ਕਰ ਰਹੇ ਹਾਂ ਤੇ ਸੋਲਿਡ ਕੰਮ ਕਰ ਰਹੇ ਹਾਂ ਤੇ ਜਲਦੀ ਸਾਰੀਆਂ। ਹਾਂਜੀ।
ਤਰਨ ਤਾਰਨ ਚ ਅੱਜ ਬਾਈ ਇਲੈਕਸ਼ਨ, ਕੀ ਉਮੀਦ ਕਰਦੇ ਹੋ ਆਪ ਦੀ?
ਜਿੱਤ ਜਾਣੇ ਅਸੀਂ, ਪਾਰਟੀ ਨੇ ਜਿੱਤਣਾ ਹੀ ਹੈ ਜੀ। ਪਾਰਟੀ ਮਿਹਨਤ ਕਰ ਰਹੀ ਹੈ, ਉੱਥੇ ਬਹੁਤ ਅੱਛੇ ਉਮੀਦਵਾਰ ਨੇ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਦੇ ਵਿੱਚ ਜੀ।
ਧੱਕੇਸ਼ਾਹੀ ਦੇ ਇਲਜ਼ਾਮ ਵੀ ਲੱਗ ਰਹੇ ਆ ਲੋਕੀ ਕਹਿੰਦੇ।
ਇਹ ਤਾਂ ਲੱਗਦੇ ਹੀ ਹੁੰਦੇ ਜੀ, ਇਹ ਤਾਂ ਇਹ ਇਲਜ਼ਾਮਾਂ ਦਾ ਮੂੰਹ ਸਿਰ ਨਹੀਂ ਹੁੰਦਾ ਨਾ। ਹੁਣ ਜਿਹੜੀ ਸਰਕਾਰ ਮੌਜੂਦਾ, ਉਹਨੇ ਆਪਣੀ ਮਿਹਨਤ ਕਰਨੀ ਹੈ, ਉਹਨੇ ਆਪਣਾ ਜ਼ੋਰ ਸ਼ੋਰ ਨਾਲ ਦੱਸਣਾ ਵੀ ਅਸੀਂ ਕੀ ਕੰਮ ਕਰ ਰਹੇ ਹਾਂ। ਬਸ ਉਹ ਦੱਸਣ ਨੂੰ ਹੀ ਮੈਨੂੰ ਲੱਗਿਆ ਵਿਰੋਧੀ ਧਿਰ ਨੂੰ ਧੱਕਾ ਲੱਗਦਾ, ਹੋਰ ਕੀ ਕਹਾਂਗੇ।
ਮੈਮ, ਨਿੱਜਰ ਰੋਡ ਬੰਦ ਤਾਂ ਰਿਹਾ।
ਪੀਰ ਸੋਹਾਣਾ ਜੀ, ਮੇਰੇ ਨਾਮ ਕ੍ਰਿਸ਼ਨ ਕੌਰ ਜੀ।
ਮੈਨੂੰ ਪੈਸੇ ਮਨਜ਼ੂਰ ਹੋ ਗਏ ਜੀ। ਹੈ ਜੀ, ਕੱਚੇ ਮਕਾਨ ਦੇ ਜੀ 2.5 ਲੱਖ ਰੁਪਈਆ ਜੀ। ਔਰ ਮੈਂ ਸ਼ੁਕਰ ਕਰਦਾ ਹਾਂ ਜੀ ਸਰਕਾਰ ਦਾ, ਸਾਰੀ ਦਾ ਜੀ ਧੰਨਵਾਦ ਹੈ ਜੀ। ਹਾਂਜੀ।
ਮੇਰਾ ਪੱਕੇ ਤੋਂ ਕੱਚਾ ਮਕਾਨ।
ਹਾਂ, ਮੇਰਾ ਕੱਚੇ ਤੇ ਪੱਕਾ ਮਕਾਨ ਬਣ ਜਾਵੇ ਜੀ। ਹਾਂਜੀ, ਮੋਦੀ ਦਾ ਸ਼ੁਕਰੀਆ ਜੀ। ਹਾਂਜੀ, ਜਿਨ੍ਹਾਂ ਨੇ ਆਪਣਾ ਯੋਜਨਾ ਸਿਖਾਈ। ਹਾਂਜੀ, ਆਵਾਸ ਯੋਜਨਾ ਚਲਾਈ। ਹਾਂਜੀ, ਮੈਂ ਮੋਦੀ ਦਾ ਸ਼ੁਕਰ ਹੈ ਜੀ, ਮੇਰਾ ਪੱਕਾ ਮਕਾਨ ਬਣ ਜਾਵੇ। ਹਾਂਜੀ, ਮੇਰਾ 2.5 ਲੱਖ ਸਿੱਧਾ ਮੇਰੇ ਖਾਤੇ ਮਾ ਆਉਣਾ ਚਾਹੀਦਾ ਜੀ। ਹਾਂਜੀ, ਕੋਈ ਵਿੱਚ ਨਹੀਂ ਹੋਊਗਾ ਮੇਰਾ, ਪੈਸੇ ਆਉਗੇ ਜੀ। ਹਾਂਜੀ, ਮੈਂ ਖੁਸ਼ ਹਾਂ।
ਸਵਰ ਗਿਆ।
ਮੇਰਾ ਬੁਢਾਪਾ ਇਕੱਠਾ ਵਧੀਆ ਹੋ ਗਿਆ ਜੀ। ਹਾਂਜੀ, ਹੁਣ ਮੈਂ ਛੱਤ ਗਿਰਨੇ ਦਾ ਉਹ ਨਹੀਂ ਰਹੂਗਾ ਜੀ। ਗਿਰੀ ਗਿਰੀ ਵੀ ਉਹ ਜੀ ਛੱਤ ਤਾਂ ਸਾਰੀ, ਉਹ ਸਾਰਾ ਹੀ ਗਿਰ ਗਿਆ।
ਵਧੀਆ ਹੋ ਜਾਊਗਾ।
ਹਾਂਜੀ, ਵਧੀਆ, ਹਾਂਜੀ, ਪੱਕਾ ਹੋ ਜਾਊਗਾ, ਵਧੀਆ ਹੋ ਜਾਊਗਾ।
ਮੇਰਾ ਨਾਮ ਪਿੰਕੀ ਆ, ਬਡਾਲੀ ਪਿੰਡ ਤੋਂ ਆ, ਬਡਾਲੀ ਪਿੰਡ ਖਰੜ ਤੋਂ। ਤੇ ਕੱਚੇ ਮਕਾਨਾਂ ਤੇ ਅੱਜ ਉਹ ਫਾਈਲ ਪਾਸ ਹੋਈ ਆ, ਸਾਨੂੰ ਬਹੁਤ ਖੁਸ਼ੀ ਆ। ਸਾਡੇ ਵੀ ਪੱਕੇ ਮਕਾਨ ਬਣਨਗੇ। ਹਾਂਜੀ, ਬਹੁਤ ਵਧੀਆ ਲੱਗਿਆ। 2.5 ਲੱਖ ਰੁਪਈਆ ਵਾ, ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਵੀ ਮਕਾਨ ਪੱਕੇ ਬਣਨਗੇ। ਸਾਨੂੰ ਤੇ ਦੇਖ ਕੇ ਆਵਾਸ ਯੋਜਨਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ, thank you. ਹਾਂਜੀ, ਹੁਣ ਸਾਡਾ ਪੱਕਾ ਮਕਾਨ ਹੋਊਗਾ ਤੇ ਅਸੀਂ ਸੌਖੇ ਹੋਵਾਂਗੇ। ਟਾਇਲਟ ਵੀ ਬਣ ਗਈ। Thank you. ਹਾਂਜੀ, ਪਹਿਲਾਂ ਬਹੁਤ ਔਖਾ ਸੀਗਾ ਜੀ ਆਪਣੇ ਘਰਾਂ 'ਚ ਰਹਿਣਾ, ਛੱਤਾਂ ਚੋਂਦੀਆਂ ਸੀਗੀਆਂ। ਹਾਂਜੀ, ਕੱਚਾ ਮਕਾਨ ਸੀਗਾ। ਹਾਂਜੀ, ਬਸ thank you.
Sahu, Govind Sahu. मैं बहुत बहुत शुक्रिया करता हूँ केंद्र सरकार और पंजाब सरकार का, जिन्होंने मिलके मेरे को आवास के लिए, छत के लिए ये मदद किए हैं। धन्यवाद करता हूँ। हाँ, 2.5 लाख रुपए दिए हैं। तो कच्चे था वो पक्का मकान बन जाएगा, रहने के लिए छत हो जाएगा। मोदी जी की शुक्रिया करते हैं, नाल पंजाब सरकार की शुक्रिया करते हैं, दोनों सरकार की शुक्रिया। हाँ, बहुत दिक्कत थी पहले, पानी होता था सारे अंदर ही चूता था। हाँ, अब जो है ठीक हो जाएगा, छत हो जाएगा। हाँ जी, हाँ जी, मकान बना है, टॉयलेट भी सब कुछ मिलेगा, सब कुछ बनेगा उसमें।
अच्छा लग रहा है, खुश हो?
खुश हैं, बिल्कुल ठीक।
ਬਣਾ ਦਿੰਦੇ ਸਾਨੂੰ ਬਹੁਤ ਵਧੀਆ, ਕੱਚੇ ਮਕਾਨ ਨੂੰ ਪੱਕੇ ਮਕਾਨ ਬਣ ਜਾਣਗੇ ਜੀ। ਬਹੁਤ ਵਧੀਆ ਯੋਜਨਾ ਹੈ ਜੀ, ਸਾਨੂੰ ਖੁਸ਼ੀ ਹੈ। ਗੁਰਚਰਨ ਸਿੰਘ ਜੀ, ਪਿੰਡ ਬਡਾਲੀ ਜੀ। 2.5 ਲੱਖ ਰੁਪਏ ਜੀ। ਹਾਂਜੀ, ਅਸੀਂ ਜੜ ਤੋਂ ਮਕਾਨ ਤੋਂ ਬਣਾਏਂਗੇ ਜੀ ਉੱਪਰ ਛੱਤ ਤੱਕ। ਹਜੇ ਕੱਚਾ ਹੀ ਹੈ ਸਾਡਾ ਮਕਾਨ ਜੀ। ਹਾਂਜੀ, ਟਾਇਲਟ ਹਜੇ ਕੋਈ ਨਹੀਂ ਹੈ ਜੀ, ਉਹ ਵੀ ਹਾਂਜੀ, ਬਣਾਉਂਗੇ ਜੀ, ਹਾਂਜੀ।
ਕਿੰਨੀ ਔਖੀ ਲਾਈਫ ਸੀ?
ਹਾਂਜੀ।
ਲਾਈਫ ਕਿੰਨੀ ਔਖੀ ਸੀ ਪਹਿਲੇ?
ਬਹੁਤ ਜ਼ਿਆਦਾ ਔਖੀ ਸੀਗੀ ਜੀ, ਲਾਈਫ ਜ਼ਿਆਦਾ ਔਖੀ ਸੀਗੀ ਜੀ। ਕਾਫੀ ਔਖੀ ਸੀ, ਬਾਹਰ ਆਉਣ ਜਾਣ ਦਾ ਔਖਾ ਸੀਗਾ ਤੇ ਸਾਰੀ ਮਕਾਨ ਤੇ ਛੱਤ ਚੋਂਦੇ ਸੀਗੇ ਜੀ, ਬਾਲੇ ਟੁੱਟ ਕੇ ਥੱਲੇ ਡਿੱਗਣ ਲੱਗ ਗਏ ਸੀਗੇ ਜੀ। ਇਸ ਕਰਕੇ ਸਾਨੂੰ ਮਦਦ ਮਿਲ ਗਈ।
ਆਵਾਸ ਯੋਜਨਾ ਫਾਇਦਾ ਹੋਇਆ?
ਹਾਂਜੀ।
ਆਵਾਸ ਯੋਜਨਾ ਦਾ ਫਾਇਦਾ ਹੋਇਆ?
ਆਵਾਸ ਯੋਜਨਾ ਦਾ ਫਾਇਦਾ ਹੋਇਆ ਜੀ, ਹਾਂਜੀ।
ਮੋਦੀ ਦਾ ਸ਼ੁਕਰੀਆ?
ਬਹੁਤ ਸ਼ੁਕਰੀਆ ਜੀ।
ਮੋਦੀ ਜੀ ਦਾ?
ਮੋਦੀ, ਭਗਵੰਤ ਮਾਨ ਦਾ ਸ਼ੁਕਰੀਆ।
ਭਗਵੰਤ ਮਾਨ ਦਾ?